ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ ਯੂਟਿਊਬ ਚੈਨਲ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਜਰਸੀ ਤੇ ਦੋ ਗੱਬਣ ਗਾਵਾਂ ਤੇ ਇੱਕ ਗੱਬਣ ਮੱਝ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਕਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ। ਤੇ ਨਕਸ਼ਾ ਹੀ ਬਦਲਤਾ ਜੀ,
ਨਕਸ਼ਾ ਫਿਰ ਤੁਹਾਨੂੰ ਪਤਾ ਹੀ ਆ। ਹਾਂਜੀ
ਰੰਗ ਹੀ ਬੜੇ ਜ਼ਬਰਦਸਤ ਕਰਤੇ ਜੀ, ਲਾਲ ਤੇ ਨੀਲਾ।
ਹਾਂਜੀ ਹਾਂਜੀ
ਠੀਕ ਹੈ, ਚਲੋ ਵਧੀਆ ਵਾ। ਚਲੋ ਇੱਥੇ ਵੀ ਰੰਗ ਰੁੰਗ ਕਰਨੇ ਚਾਹੀਦੇ ਆ, ਸੋਹਣਾ ਲੱਗਦਾ ਵਾ।
ਹਾਂਜੀ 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 ਹਾਂਜੀ
ਤੇ ਅੱਜ ਫਿਰ ਤਿੰਨ ਗੱਭਣਾਂ ਤੇ ਇੱਕੋ ਹੀ ਸੂਈ ਹੈ ਨਾ?
ਹਾਂਜੀ, ਇੱਕ ਸੂਈ।
ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਹਾਂਜੀ, ਉਹਦੇ ਵਿੱਚ ਉਦੋਂ ਵੇਖਿਆ ਸੀ।
ਠੀਕ ਹੈ।
ਹਾਂਜੀ,
ਤੇ ਪਹਿਲਾਂ ਸੂਈ ਵਿਖਾ ਦਈਏ ਤੇ ਫਿਰ ਤੁਹਾਨੂੰ ਗੱਭਣਾਂ ਦਿਖਾਉਂਦੇ ਆ। ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਸੂਈ ਆ। ਇਹ ਤਾਂ ਇਹਦੇ ਕੋਲ ਵੀਰ ਜੀ ਜਿਹੜਾ ਦੁੱਧ ਪੱਕਾ ਨਾ ਕੰਡੇ ਵਾਲਾ ਵਿਖਾਵਾ ਤੇ ਹੋਊਗਾ ਪੱਕਾ ਜਿਹੜਾ ਨੌਂ ਕਿਲੋ ਦਾ, ਪਰ ਅੱਠ ਕਿਲੋ ਵੀਰ ਜੀ ਲੀਟਰ ਮਾਰ ਕੇ ਆਪਾਂ ਆਪਣੇ ਘਰੋਂ ਚੋ ਕੇ ਦਾਂਗੇ।
ਹਾਂਜੀ।
ਅੱਠ ਕਿਲੋ ਪੂਰਾ ਲੀਟਰ ਵਾਲਾ ਦੁੱਧ ਠੰਡਾ। ਇਹ ਨਹੀਂ ਵੀ ਆਪਾਂ ਅੱਠ ਆਖਿਆ ਤਾਂ ਕੋਈ ਵੀਰ ਭਰਾ ਸੱਤ ਲਾਵੇ, ਕੋਈ ਅੱਠ ਹੀ ਲਾਵੇ ਵੀਰ ਭਰਾ।
ਅੱਛਾ ਅੱਛਾ, ਪੱਕਾ ਦੁੱਧ ਜਿਹੜਾ ਹੈਗਾ ਵਾ।
ਮੈਂ ਨਾ ਲੀਟਰ ਮਾਰ ਕੇ ਦਾਂਗੇ ਦੋ ਡੰਗ ਤੇ, ਕੋਈ ਸਾਈ ਪਾ ਦੇ ਮੇਰਾ ਵੀਰ, ਸ਼ਾਮੀ ਵੀ ਆ ਜਾਏ ਤੇ ਸਵੇਰੇ ਵੀ ਆ ਜਾਏ ਤੜਕੇ।
ਅੱਛਾ। ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਦਸ ਪੰਦਰਾਂ ਦਿਨ ਹੋ ਗਏ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਇਹ ਆ ਕਿ ਚਲੋ ਜਰਸੀ ਆ, ਇੰਨਾ ਕੁ ਦੁੱਧ ਵੀ ਚਵਾਈ ਜਾਵੇ ਤੇ ਸਾਰੀਆਂ ਗਰਮੀਆਂ ਵਧੀਆ ਸਾਰੀ ਜਾਣਾ ਇਹਨੇ।
ਹਾਂਜੀ ਹਾਂਜੀ,
ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਇਹਦੇ ਕੋਲ।
ਸੂਆ ਵੀਰ ਜੀ ਪਹਿਲਾ ਜੀ।
ਪਹਿਲਾ ਹੀ ਸੂਆ ਇਹਦਾ ਦੱਸਦੇ।
ਬਾਕੀ ਕੱਦ ਕਾਠ ਵੀਰ ਜੀ ਪੂਰਾ ਬੈਠਦਾ, ਜਿੰਨੀ ਵੀ ਹੈਗੀ ਸੋਹਣੀ ਹੈ, ਵਜਨ ਵਜਨ ਚ
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਧਾਰਾਂ ਮਾੜੀਆਂ ਜੀ ਵੀਰ ਜੀ ਮਰਵਾ ਦਈਏ।
ਦਿਖਾ ਦਈਏ ਫਿਰ। ਮਗਰ ਕੀ ਵੀਰ ਜੀ ਇਹਦੇ?
ਮਗਰ ਵੱਛੀ ਵੀਰ ਜੀ ਦੇ।
ਮਗਰ ਵੀ ਇਹਦੇ ਵੱਛੀ ਆ।
ਪਸਮ ਕੇ ਵੇਖੋ ਥਣ ਕਿਹੜਾ ਕਿਹੜਾ ਲੰਮਾ ਕੱਢਿਆ,
ਆਪਾਂ ਪਸਮ ਕੇ ਥਣ ਦੇਖ ਸਕਦੇ ਹਾਂ, ਪੂਰਾ ਵਧੀਆ ਤਿਆਰ ਕੀਤਾ ਇਹਨੇ।
ਪੂਰਾ ਫਲਾਉਂਦੀ ਥਣ ਵੀਰ ਜੀ ਪਸਮ ਕੇ।
ਦਿਖਾ ਦਈਏ ਚਵਾ ਫਿਰ ਇਹਦਾ ਆਪਾਂ।
ਵੇਖੋ ਵੀਰ ਜੀ ਚਵਾ।
ਤੇ ਦੂਸਰੇ ਦੋ ਥਣਾਂ ਦਾ ਵੀ ਚਵਾ ਦਿਖਾ ਦਈਏ।
ਠੀਕ ਹੈ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਚਵਾ ਬਹੁਤ ਠੰਡੀ ਬੜੀ ਹੈ ਵੀਰ ਜੀ ਵੈੜ।
ਠੀਕ ਹੈ।
ਹਾਂਜੀ ਹਾਂਜੀ, ਚੋਣ ਲੱਗਿਆ ਤਾਂ ਲੱਤ ਲੱਤ ਨਹੀਂ ਪੁੱਟਦੀ ਕਰਮਾਂ ਵਾਲੀ ਦੇ।
ਤੇ ਮੁੱਲ ਫਿਰ ਦੱਸੀਏ ਫਿਰ ਮੁੱਲ ਇਹਦਾ ਆਪਾਂ ਕਿੰਨਾ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਹੈ। ਮੁੱਲ ਵੀਰ ਜੀ ਬਾਕੀ ਇਹ ਵੀ ਸੋਹਣੀ ਵੈੜ ਆ, ਵਜਨ ਵਜੂਦ ਚ ਆ।
ਹਾਂਜੀ
ਹਾਂਜੀ, ਤੇ ਬਾਕੀ ਹੈ ਨਿੱਗਰ ਆ। ਹਾਂਜੀ, ਜਰਸੀਆਂ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਆ ਤੇ ਵਜਨ ਵਜੂਦ ਵੀ ਚੰਗਾ।
ਹਾਂਜੀ ਹਾਂਜੀ।
ਮੁੱਲ ਕਰਨ ਵਿੱਚ ਜੀ ਭਾਵੇਂ ਪੈਂਤੀ ਹਜ਼ਾਰ ਕਰੀਏ, ਬੱਤੀ ਹਜ਼ਾਰ ਦੀ ਵੈੜ ਦੇ ਦਾਂਗੇ, ਦੇ ਦਾਂਗੇ ਵੀਰ ਜੀ ਬੱਤੀ।
ਬੱਤੀ ਹਜ਼ਾਰ ਦੀ। ਬਾਕੀ ਵਿੱਚ ਮਾਨਤਾਨ ਹੋਰ ਕਰ ਦੋਗੇ?
ਮਾਨ ਤਾਨ ਵੀਰ ਜੀ ਥੋੜਾ ਬਹੁਤਾ ਹੀ ਹੋਣਾ। ਹਾਂ ਹਾਂਜੀ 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 ਹਾਂਜੀ, ਥੋੜਾ ਬਹੁਤਾ ਕਰ ਦਾਂਗੇ ਮਾਨ।
ਚਲੋ ਕੋ ਫੋਨ ਲਾਵੇ ਕਰੀ ਹਨਾ। ਠੀਕ ਹੈ। ਤੇ ਹੁਣ ਆ ਗੱਬਣਾ ਆ ਗਈਆਂ ਜਿਹੜੀਆਂ, ਤੋਰੋ ਫਿਰ ਇਹਨਾਂ ਨੂੰ।
ਹਾਂਜੀ ਹਾਂਜੀ, ਆ ਗੱਬਣ ਵੀਰ ਜੀ, ਆ ਵੀ ਠੰਡੀ ਧੀਰੀ ਵੀਰ ਜੀ। ਆਹ ਵੇਖੋ, ਹਜੇ ਢਿੱਲਾਂ ਢਿੱਲਾਂ ਬਹੁਤ ਜ਼ਿਆਦੀਆਂ।
ਕਿੰਨੇ ਕੁ ਦੁੱਧ ਵਾਲੀ ਉਤਰਾ ਇਹ? ਤੋਰ ਦੋ ਇੱਕ ਵਾਰੀ। ਇਹ ਕਿੰਨਾ ਕੁ ਉਤਰਾ ਵੀਰ ਜੀ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਇਹ ਦਸ ਬਾਰਾਂ ਕਿਲੋ ਚਵਾਈ ਜਾਊਗੀ।
ਠੀਕ ਹੈ।
ਹਾਂਜੀ ਹਾਂਜੀ, ਉਹ ਸੇਵਾ ਕਰ ਲੂਗਾ ਵੀਰ, ਵੱਧ ਚਵਾਈ ਜਾਊਗੀ।
ਹਾਂਜੀ।
ਨਹੀਂ ਤਾਂ ਦਸ ਬਾਰਾਂ ਕਿਲੋ।
ਥਾਣਾ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਬਾਕੀ ਵੀਰ ਜੀ ਕੱਦ ਕਾਠ ਚ ਚੰਗੀ ਹੈ, ਜਿੰਨੀ ਵੀ ਹੈਗੀ ਸੋਹਣੀ ਹੈ। ਬਾਕੀ ਇਹ ਤਿਆਰ ਹੁੰਦੀ ਹੈ ਵੀਰ ਜੀ ਥੱਲੇ। ਬਾਕੀ ਵੀਰ ਜੀ ਥੋੜੀ ਕ੍ਰੋਸ ਆ, ਇਹਨਾਂ ਨੂੰ ਗਰਮੀ ਦੀ ਪਰਵਾਹ ਨਹੀਂ ਹੈਗੀ।
ਹਾਂਜੀ।
ਹਾਂਜੀ, ਨਾ ਇਹਨੂੰ ਗਰਮੀ ਦੀ ਪਰਵਾਹ ਨਾ ਉਹਨੂੰ।
ਤੇ ਇਹਦਾ ਮੁੱਲ?
ਹਾਂਜੀ, ਬਾਕੀ ਆਹ ਵੇਖੋ ਠੰਡੀ ਹੈ ਵੀਰ ਜੀ। ਆਹ ਵੇਖੋ, ਕੋਈ ਮੇਰਾ ਵੀਰ ਭਰਾ ਪਾਸ ਕਰਕੇ ਚੀਪਾ ਕੱਢ ਕੇ ਸੰਘਣਾ ਪੂਰਾ।
ਠੀਕ ਹੈ। ਹੈਗੀ ਠੰਡੀ ਧੀਰੀ ਆ ਜਿਹੜੇ। ਤੇ ਦੁੱਧ ਤੇ ਇਹਦਾ ਵੀ ਸੰਘਣਾ ਨਾ ਪੂਰਾ।
ਤੇ
ਤੇ ਮੁੱਲ ਇਹਦਾ?
ਮੁੱਲ ਇਹਦਾ ਵੀਰ ਜੀ ਕਰਨ ਨੂੰ ਤੇ ਭਾਵੇਂ ਇਹਦਾ ਪੈਂਤੀ ਕਰੀਏ, ਛੱਤੀ ਕਰੀਏ, ਤੀਹ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਤੀਹ ਹਜ਼ਾਰ ਦੀ।
ਹਾਂਜੀ, ਤੁਸੀਂ ਕਰ ਦਿਓ, ਕੋਈ ਗੱਲ ਨਹੀਂ।
ਬਾਕੀ ਮੌਕੇ ਤੇ ਮਾਨਤਾਨ ਹੋਰ ਕਰ ਦੇ। ਕਿੰਨੇ, ਉਨੱਤੀ ਦੇ ਦਈਏ?
ਅਠਾਈ ਦੀ ਵੀਰ ਜੀ ਪੂਰੇ ਦੇ ਦਾਂਗੇ। ਪਰ ਪਰ ਵੀਰ ਭਰਾ ਗੱਲ ਹੀ ਆਪਾਂ ਜਾਇਜ਼ ਕਰਤੀ ਹੈ, ਕੋਈ ਥੋੜਾ ਬਹੁਤਾ ਹੀ ਛੋਟ ਛੱਪਾ ਹੀ ਹੋਣਾ ਵਿੱਚ ਹੁਣ।
ਅੱਛਾ, ਅਠਾਈ ਦੀ ਦੇ। ਠੀਕ ਆ।
ਹਾਂਜੀ ਹਾਂਜੀ
ਤੇ ਇੱਕ ਜਰਸੀ ਆ ਗਈ ਹੋਰ ਸਿੰਗਾਂ ਵਾਲੀ।
ਹਾਂਜੀ, ਇਹ ਸਿੰਘ ਹੈ ਵੀਰ ਜੀ ਨਿਕਲ ਨਿਕਲ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਠੰਡੀ ਹੈ ਵੀਰ ਜੀ, ਇਹ ਵੀ ਠੰਡੀ।
ਹੈਗੀ ਉਸ ਤਰ੍ਹਾਂ ਠੰਡੀ ਧੀਰੀ ਆ, ਇਹਦੇ ਬਸ ਸਿੰਗ ਨਹੀਂ ਦਗਾਏ ਕਿਸੇ ਨੇ।
ਹਾਂਜੀ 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 ਹਾਂਜੀ, ਆਹ ਵੇਖੋ ਜੀ, ਹਜੇ ਢਿੱਲਾਂ ਢੁੱਲਾਂ ਇਹਦੇ ਵੀ ਬਹੁਤ ਹੈ। ਆਹ ਵੇਖੋ।
ਠੀਕ ਹੈ। ਆ ਭਲ ਪਈ ਜੇ ਇੱਕ ਪਾਸੇ।
ਹਾਂਜੀ ਹਾਂਜੀ, ਆ ਭਲਾ ਭੁਲਾ ਜਿਹਾ ਜੇ ਵੀਰ ਜੀ।
ਠੀਕ ਆ।
ਆਹ ਵੇਖੋ, ਆਹ ਵੇਖੋ, ਭਾਵੇਂ ਚੀਪਾ ਕੱਢ ਕੱਢ ਦਿੰਦੇ ਵੀਰ ਜੀ ਮਾੜਾ ਜਿਹਾ।
ਅੱਛਾ,
ਹਾਂਜੀ, ਆਹ ਵੇਖੋ, ਆਹ ਵੇਖੋ ਜੀ, ਆਹ ਵੇਖੋ,
ਆਹ ਦੇਖ ਸਕਦੇ ਜੀ,
ਆਹ ਵੇਖੋ ਜੀ, ਹਜੇ ਤੁਹਾਨੂੰ ਪਤਾ ਭਲਾ ਭੁਲਾ ਚ ਆਉਣੀ ਆ। ਆਹ ਵੇਖੋ, ਆਹ ਵੇਖੋ।
ਆਹ ਦੇਖ ਸਕਦੇ, ਪੂਰੀ ਧਾਰ ਵਧੀਆ ਆਉਂਦੀ ਹੈ।
ਹਾਂਜੀ ਹਾਂਜੀ, ਪੂਰੀ।
ਠੀਕ ਹੈ।
ਆ ਵੇਖੋ, ਆਹ ਉਦਾਂ ਵਿੱਚ ਭਰ ਭੁਲ ਹੁੰਦੀ ਹੈ ਮਾੜੀ ਮੋਟੀ ਗੱਬਣ ਡੱਗੂ ਤੇ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ ਵੀਰ ਜੀ?
ਦੁੱਧ ਵੀ ਜੀ ਇਹਨੇ ਵੀ ਦਸ ਕਿਲੋ ਚ ਹੋਣਾ ਜੀ।
ਚਲੋ ਫਿਰ ਤੋਰ ਦਿਓ ਇਹਨਾਂ ਨੂੰ।
ਇਹ ਜਰਸੀ ਹੈ ਵੀਰ ਜੀ, ਸਿੰਗ ਨਹੀਂ ਲਗਾਏ। ਬਾਕੀ ਕੋਈ ਵੀਰ ਭਰਾ ਲੈ ਜਾਊਗਾ ਨਾ, ਜਰਸੀ ਪਿਓਰ ਜਰਸੀ ਆ।
ਹਾਂਜੀ,
ਇਹ ਵੀ ਸਿੰਗ ਭਾਵੇਂ ਸਿਆਲ ਚੜ੍ਹਦੇ ਆ ਵੱਢਦੇ ਇਹਦੇ, ਤੇ ਇਹ ਵੀ ਵਧੀਆ ਬਣ ਜਾਣੀ, ਘੋਡੀ ਲੋਡੀ ਹੋ ਜਾਣੀ।
ਠੀਕ ਹੈ। ਹਾਂਜੀ
ਆਪਾਂ ਕਈ ਵੀਰਾਂ ਨੂੰ ਦਿੱਤੀਆਂ ਨਾ ਗਾਵਾਂ, ਕਈ ਵੀਰ ਵੱਢ ਦਿੰਦੇ ਸਿੰਗ।
ਹਾਂਜੀ,
ਬਾਕੀ ਸੀਲ ਬੜੀ ਵੀਰ ਜੀ। ਬਾਕੀ ਵੀਰ ਜੀ ਭੋਡੀ ਹੁੰਦੀ ਆਪਾਂ ਵੀ ਨਹੀਂ ਗਾਹਕ ਨੂੰ ਭਾਣਾ ਦੇਣੀ ਤੇ ਨਾ ਸਾਨੂੰ ਹੀ ਮਿਲਣੀ।
ਠੀਕ ਆ।
ਹਾਂਜੀ ਹਾਂਜੀ, ਜੇ ਭੋਡੀ ਹੁੰਦੀ ਤੇ
ਤੇ ਕਿੰਨਾ ਮੁੱਲ ਇਹਦਾ ਵੀਰ ਜੀ?
ਮੁੱਲ ਇਹਦਾ ਵੀਰ ਜੀ ਕਰਨ ਨੂੰ ਭਾਵੇਂ ਤੀਹ ਹਜ਼ਾਰ ਕਰੀਏ, ਅਠਾਈ ਹਜ਼ਾਰ ਦੀ ਦੇ ਦਾਂਗੇ।
ਅਠਾਈ ਹਜ਼ਾਰ ਦੀ।
ਜੇ ਸੂਪੇ ਫਿਰ ਇਹ ਵੀ ਸੂਪੀ ਪੰਜਾਂ ਚੌਂ ਦਿਨਾਂ ਨੂੰ ਸੱਤਾਂ ਨੂੰ, ਫਿਰ ਵੱਧ ਵੀਰ ਜੀ ਵੇਚਾਂਗੇ।
ਹਾਂਜੀ, ਅਠਾਈ ਚ ਹੁਣ ਕਰਨਾ ਮਾਨਤਨ।
ਹਾਂਜੀ, ਫਿਰ ਕਿਸੇ ਵੀਰ ਭਰਾ ਨੂੰ ਲੀਟਰ ਮਾਰ ਕੇ ਚੋ ਕੇ ਦਾਂਗੇ।
ਠੀਕ ਆ,
ਅਠਾਈ ਚ ਕੋਈ ਨਹੀਂ, ਥੋੜਾ ਬਹੁਤਾ ਕਰ ਦਾਂਗੇ ਮੌਕੇ ਤੇ।
ਠੀਕ ਆ।
ਹਾਂਜੀ
ਮੱਝ ਵੀ ਹੁਣ ਇੱਕ ਨਾ ਇੱਕ ਲੈ ਆਈ ਹੁੰਦੇ ਹਰ ਵਾਰੀ।
ਹਾਂਜੀ ਹਾਂਜੀ ਇਹ ਮੱਝ ਹੁਣੀ ਹਜੇ ਆਈ, ਸਵੇਰੇ ਆਈ।
ਠੀਕ ਆ।
ਮੈਂ ਕਿਹਾ ਚੱਲ ਪਾ ਦੇ ਸਾਂਭੀ ਚੰਗੇ ਵੀਰ ਜੀ ਘਰੋਂ ਆਈ ਸਾਂਭ ਵਾਲੇ।
ਉਸ ਤਰ੍ਹਾਂ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਬੋਡੀ weight ਚੰਗਾ।
ਇਹ ਵੀਰ ਜੀ ਸਾਢੇ ਅੱਠਾਂ ਮਹੀਨੇ ਦੀ ਗੱਭਣ ਜੀ, ਡੇਢ ਮਹੀਨਾ ਸੂਣ ਚ ਖੜਦੀ ਵੀਰ ਜੀ।
ਅੱਛਾ ਅੱਛਾ, ਜੇ ਡੇਢ ਮਹੀਨਾ ਖੜਦੀ ਹੈ।
ਹਾਂਜੀ ਹਾਂਜੀ, ਡੇਢ ਮਹੀਨੇ ਦੀ ਕੱਚੀ ਹੈ ਵੀਰ ਜੀ ਇਹ।
ਤੇ ਦੁੱਧ ਕਿੰਨਾ ਚਵਾ ਜਾਊਗੀ?
ਦੁੱਧ ਵੀਰ ਜੀ ਉਹ ਤੇ ਆਂਦੇ ਵੀ ਉਦੋਂ ਸਿਆਲ ਹੀ ਅਸੀਂ ਚੌਦਾਂ ਕਿਲੋ ਚੋਂਦੇ ਰਹੇ ਆ।
ਅੱਛਾ,
ਬਾਕੀ ਕੋਈ ਵੀਰ ਭਰਾ ਆਪਣੀ ਸਮਝਣਾ ਖੜੇ ਵੀ ਕਿੰਨਾ ਕੁ ਅਸੀਂ ਚਵਾਈ ਜਾਵਾਂਗੇ। ਬਾਕੀ ਵੀਰ ਜੀ ਜਾਤ ਕਾਚ ਚ ਮਹੀਂ ਦੁੱਧ ਨੇ ਤੁਹਾਨੂੰ ਪਤਾ ਚੋਣਾ ਹੀ ਚੋਣਾ।
ਤੋਰੋ ਫਿਰ ਇੱਕ। ਠੀਕ ਹੈ, ਹੁਣ ਦੁੱਧੋਂ ਛੱਡੀ ਆ,
ਹੁਣ ਵੀਰ ਜੀ ਛੱਡਤੀ, ਥੋੜੇ ਕੁ ਦਿਨ ਹੋਏ ਜਾਂਦੇ।
ਹੁਣ ਦੁੱਧੋਂ ਛੱਡੀ ਆ ਜਿਹੜੀ। ਉਸ ਤਰ੍ਹਾਂ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਬੋਡੀ ਸਟਰਕਚਰ ਜਿਹੜਾ ਇਹਦਾ ਚੰਗਾ ਆ, ਭਾਰੇ ਪੱਲੇ ਦੀ ਆ ਮੱਝ।
ਬਾਕੀ ਵੀਰ ਜੀ ਭਾਰੀ ਵਜਨ ਚ ਆ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ।
ਜਦੋਂ ਵੀਰ ਜੀ ਚੱਡਾ ਪੂਰਾ ਭਰਦੀ, ਪੂਰੀ ਫਸ ਜਾਂਦੀ ਥੱਲੇ ਤੇ।
ਠੀਕ ਆ,
ਹਾਂਜੀ, ਆਪਣੇ ਲਾਗੋਂ ਹੀ ਲਈ ਇਹਨੇ।
ਲੈ ਜਾਓ ਵੀਰ ਜੀ।
ਆ ਥਣ ਦੇਖ ਸਕਦੇ ਤੇ ਲਾਗੇ ਤੋਂ ਤੇ ਮਿਲਕ ਵੀ ਨੇ ਵੀ ਚੰਗੀ ਲੱਗੀ ਹੈ। ਕਿੰਨਾ ਇਹਦਾ ਮੁੱਲ ਵੀਰ ਜੀ?
ਵੀਰ ਜੀ, ਦਸ ਕੁ ਦਿਨ ਹੋਏ ਉਹਨਾਂ ਨੂੰ ਦੁੱਧੋਂ ਅਜੇ ਛੱਡੀ ਨੂੰ। ਹਾਂਜੀ, ਬਾਕੀ ਕੋਈ ਵੀਰ ਭਰਾ ਆਵੇ ਤੇ ਕੋਈ ਗੱਲ ਨਹੀਂ।
ਠੀਕ ਆ।
ਬਾਕੀ ਠੰਡੀ ਧੀਰੀ ਹੈ ਵੀਰ ਜੀ ਯਾਰ, ਥਣ ਥੁਣ ਕਾਫੀ ਚੰਗਾ ਕਰਦੀ ਯਾਰ, ਠੰਡੀ ਬਹੁਤ ਹੈ।
ਠੀਕ ਆ। ਠੀਕ ਆ।
ਇਹ ਨਹੀਂ ਵੀ ਜਾਂ ਲੱਤਾਂ ਮਾਰੀ ਜਾਊਗੀ, ਠੰਡੀ ਹੈ। ਹਾਂਜੀ ਵੀਰ ਜੀ, ਜੇ ਤੇ ਆਪਾਂ ਹੀ ਮੰਨ ਲਓ ਤਿਆਰ ਕਰਕੇ ਵੇਚੀਏ, ਸਾਨੂੰ ਪੰਜਾਂ ਦਸਾਂ ਦਿਨਾਂ ਮਹੀਨੇ ਡੇਢ ਮਹੀਨੇ ਨਾਲ ਕੋਈ ਫਰਕ ਨਹੀਂ ਪੈਣਾ।
ਕਿੰਨਾ ਇਹਦਾ ਮੁੱਲ ਰੱਖਦੀ ਹੈ? ਹਾਂਜੀ। ਅੱਛਾ।
ਤੇ ਮੰਨ ਲਓ ਡੇਢ ਮਹੀਨਾ ਹੀ ਪੂਰੀ ਇਹਦੀ ਸੇਵਾ ਕਰ ਲਈ ਨਾ, ਤੇ ਇਹ ਵੀ ਲੱਖ ਰੁਪਈਏ ਦੀ ਮੱਝ ਵੇਚ ਦੀਦੀ ਆ, ਕਿਉਂ ਵੀ ਤੁਹਾਨੂੰ ਪਤਾ ਮੱਝ ਦੀ ਬਾਹਰ ਸ਼ਾਰਟ ਆ ਥੋੜੀ ਜੀ।
ਹਾਂਜੀ। ਅੱਛਾ। ਹਾਂਜੀ।
ਤੇ ਇਹ ਵੀ ਆਪਾਂ ਤਿਆਰ ਕਰ ਲਈ, ਹੁਣ ਇਹ ਵੀ ਸਾਂਭ ਕੇ ਨੂੰ ਛੱਡ ਕੇ ਦੇ ਦਾਂਗੇ।
ਕਿੰਨੀ ਛੱਡ ਦੋਗੇ?
ਹੁਣ ਵੀਰ ਜੀ ਪੈਂਹਠ ਹਜ਼ਾਰ ਪੂਰੇ ਦੇ ਦਾਂਗੇ, ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀ ਚੱਲਣ, ਥੋੜਾ ਬਹੁਤਾ ਵੀਰ ਜੀ ਕਰ ਦਾਂਗੇ ਮੌਕੇ ਤੇ।
ਵਿੱਚੋਂ ਕਰਨਾ ਮਾਨਤਾਨ ਹੋਰ? ਅੱਛਾ।
ਹਾਂਜੀ, ਬਾਕੀ ਤੁਹਾਨੂੰ ਵੀ ਪਤਾ, ਬਾਕੀ ਇਹ ਨਹੀਂ ਵੀਰ ਜੀ ਆਪਾਂ ਸਾਢੇ ਅੱਠਾਂ ਮਹੀਨੇ ਦੀ ਆਖੀ ਅੱਠਾਂ ਦੀ ਨਿਕਲੂਗੀ। ਕੋਈ ਆਪਣਾ ਡਾਕਟਰ ਲਿਆਵੇ, ਚੈੱਕ ਕਰਾ ਖੜੇ।
ਅੱਛਾ। ਠੀਕ ਆ।
ਹਾਂਜੀ ਹਾਂਜੀ, ਪੂਰੇ ਸਾਢੇ ਅੱਠਾਂ ਮਹੀਨੇ ਦੀ ਵੀਰ ਜੀ ਗੱਭਣ ਹੋਊਗੀ ਤੇ ਲੈ ਜੇ ਕੋਈ, ਨਹੀਂ ਤੇ ਰਹਿਣ ਦੇ।
ਤੇ ਠੀਕ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਇਹ ਹੈ ਕਿ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।